ਹਾਂ ਵੇ, ਇਹ ਕਿਹਦੇ ਲਈ ਜਾਣਾ ਪੱਖੇ ਨੂੰ?
ਉਹ ਕਿਤੇ ਲੈ ਜਾਵਣਾ ਇਹਨੂੰ? ਦੁਕਾਨ ਤੇ ਲਈ ਜਾਣੇ ਦਾ ਵਾਰੰਟੀ ਕਾਰਡ ਰਹਿ ਗਈ, ਉਹ ਚਾਵਣ ਜਾਊਂਗਾ।
ਵਾਰੰਟੀ ਕਾਰਡ ਜਿਹੜਾ ਰਹਿ ਗਿਆ ਨਾ, ਮੈਨੂੰ ਪਤਾ ਲੱਗ ਗਿਆ। ਮੈਨੂੰ ਚਬਲ ਨਾ ਤੂੰ ਬਣਾ, ਇਹ ਵੇਚਣ ਲਈ ਜਾਣਾ ਹੈ।
ਉਹ ਨਹੀਂ ਵੇਚਣ ਲਈ ਜਾਂਦਾ, ਮੈਨੂੰ ਕੀ ਲੋੜ ਹੈ ਵੇਚਣ ਦੀ? ਉਹ ਮੈਂ ਇਹਦਾ ਵਾਰੰਟੀ ਕਾਰਡ ਹੋਸੀ ਨਾ ਆਪਣੇ ਕੋਲ, ਕੱਲ ਨੂੰ ਇਹ ਖਰਾਬ ਹੋ ਗਿਆ ਤਾਂ ਆਪਾਂ ਬਦਲਾ ਸਕਨੇ ਆ।
ਜਿਹੜੇ ਦਿਨ ਦਾ ਪੱਖਾ ਆਇਆ ਹੋਇਆ ਹੈ ਨਾ, ਉਸੇ ਦਿਨ ਦੀ ਤੈਨੂੰ ਪੀੜ ਪਈ ਹੋਈ ਕਿ ਆਦੀ ਭੈਣ ਨੂੰ ਕਿਉਂ ਦੇਵੇ, ਉਹ ਪਰਨਿੰਦੀ ਪਈ ਹੈ।
ਉਹ ਨਹੀਂ ਨਹੀਂ, ਮੈਨੂੰ ਕਈ ਪੀੜ ਜੀ, ਮੈਨੂੰ ਪੀੜ ਹੁੰਦੀ ਨਾ ਤੇ ਮੈਂ ਤੈਨੂੰ ਪੈਸੇ ਹੀ ਨਾ ਦੇਵਣੇ ਪੱਖੇ ਜੋਗੇ। ਮੈਨੂੰ ਪੀੜ ਪੂੜ ਕੋਈ ਨਹੀਂ।
ਪੱਖੇ ਜੋਗੇ ਪੈਸੇ ਦਿੱਤੇ ਨਹੀਂ ਤੇ ਮੇਰੇ ਸਿਰ ਅਹਿਸਾਨ ਕੋਈ ਨਹੀਂ ਕੀਤਾ ਈ, ਉਹ ਵੀ ਤੇਰੀ ਸਾਲੀ ਲੱਗਦੀ ਹੈ ਤੇ ਹੁਣ ਵੇਚਣ ਵਾਸਤੇ ਵੀ ਤੂੰ ਲਈ ਜਾਣਾ ਹੈ।
ਓਹੋ ਜੀ, ਮੈਂ ਵੇਚਣ ਆਉਂਦਾ ਤੇ ਲਵਣਾ ਹੀ ਕਿਉਂ ਆਈ? ਉਹ ਮੈਂ ਤੈਨੂੰ ਪੂਰੇ ਰੀਝਾਂ ਨਾਲ ਲੈ ਕੇ ਦਿੱਤਾ ਵੀ ਆਪ ਦੀ ਭੈਣ ਨੂੰ ਦੇਵੀਂ, ਉੱਥੇ ਤੇਰੀ ਵੀ ਇੱਜ਼ਤ ਬਣ ਜਾਸੀ, ਮੇਰੀ ਵੀ। ਤੂੰ ਉਲਟਾ ਮੇਰੇ ਤੇ ਇਲਜ਼ਾਮ ਪਈ ਲੈਨੀ ਹੈ।
ਇਹਦੇ ਚ ਇਲਜ਼ਾਮ ਲਾਵਣ ਵਾਲੀ ਕਿਹੜੀ ਗੱਲ ਹੈ? ਜੇ ਆਪਣਾ ਗਰੰਟੀ ਕਾਰਡ ਦੁਕਾਨ ਤੇ ਰਹਿ ਗਿਆ ਨਾ, ਤੇ ਪੱਖੇ ਤੋਂ ਬਗੈਰ ਵੀ ਆਪਾਂ ਨੂੰ ਗਰੰਟੀ ਕਾਰਡ ਲੱਭ ਜਾਸੀ, ਕਿਉਂਕਿ ਉਹਨਾਂ ਨੂੰ ਪਤਾ ਹੈ ਪੱਖਾ bhootna ਲੈ ਗਿਆ। ਤੇ।